ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਡੇ sangrur pendu vlogs ਤੇ ਤੁਹਾਡਾ ਸਵਾਗਤ ਹੈ। ਤੇ ਅਸੀਂ ਜਾ ਰਹੇ ਸੀ ਅੱਜ ਪਿੰਡ ਮੈਸਮਪੁਰ, ਮੇਰੇ ਪੇਕੇ ਪਿੰਡ, ਜੋ ਕਿ ਬਾਹਲੀ ਦੂਰ ਨਹੀਂ ਹੈਗਾ, ਬਹੁਤ ਹੀ ਨੇੜੇ ਆ, ਸਾਡੇ 3-4 ਕਿਲੋਮੀਟਰ ਤੇ ਦੂਰ ਹੈ। ਤੇ ਬਸ ਮਿਲਣ ਵਾਸਤੇ ਜਾ ਰਹੇ ਸੀ। ਉਹ ਕਹਿੰਦੇ ਸੀ, ਫੋਨ ਕਰਿਆ ਸੀ ਵੀ ਆ ਜਿਓ। ਤੇ ਉਹਨਾਂ ਨੇ ਬਣਾਉਣੇ ਸੀ ਖੀਰ ਪੂੜੇ। ਸਾਡੇ ਜਾਂਦਿਆਂ ਨੂੰ ਖੀਰ ਉਹਨਾਂ ਨੇ ਚੁੱਲ੍ਹੇ 'ਤੇ ਰੱਖੀ ਹੋਈ ਸੀ ਤੇ ਬਣਨ ਵਾਲੀ ਸੀ। ਖੀਰ ਬਸ ਬਣੀ ਪਈ ਸੀ, ਉਹਨਾਂ ਨੇ ਬਣਾ ਕੇ ਲਾਤੀ ਸੀ। ਉਹਨਾਂ ਨੇ ਬਣਾਉਣੇ ਸੀ ਪੂੜੇ। ਮੈਂ ਕਿਹਾ ਚੱਲ ਮੈਂ ਵੀਡੀਓ ਬਣਾਉਂਗੀ ਪੂੜਿਆਂ ਦੀ ਵੀ ਕਿਵੇਂ ਬਣਦੇ ਨੇ। ਤੇ ਆ ਉਹਨਾਂ ਨੇ ਭਿਉਂ ਰੱਖਿਆ ਸੀ ਮਿੱਠਾ, ਇੱਕ ਕੌਲੀ ਸ਼ੱਕਰ ਦੀ ਤੇ ਕੁਛ ਗੁੜ ਪਾਇਆ ਵਿੱਚ। ਆ ਮੇਰੀ ਮੰਮੀ ਇੱਥੇ ਆਟਾ ਗੁੰਨਦੀ ਸੀ ਪੂੜਿਆਂ ਦਾ। ਮੇਰੀ ਮੰਮੀ ਨੇ ਬਣਾਏ ਸੀ ਪੂੜੇ। ਆਹ ਦੇਖੋ, ਇਹਦਾ ਆਟਾ ਗੁੰਨ ਰਹੀ ਆ ਉਹ। ਉਹ ਕਹਿੰਦੀ, ਉਹ ਐਂ ਦੱਸਦੀ ਸੀ ਵੀ ਇਹਦਾ ਆਟਾ ਨਾ ਤਾਂ ਜ਼ਿਆਦਾ ਕੈੜਾ ਹੋਣਾ ਚਾਹੀਦਾ ਵੀ ਨਾ ਬਾਹਲਾ ਜ਼ਿਆਦਾ ਪਤਲਾ, ਥੋੜ੍ਹਾ ਜਿਹਾ ਪਤਲਾ ਹੀ ਹੁੰਦਾ, ਯਾਨੀ ਜਿੰਨਾ ਆਪਾਂ ਆਟਾ ਪਤਲਾ ਰੱਖਾਂਗੇ ਉਨੇ ਵਧੀਆ ਬਣਨਗੇ ਪੂੜੇ ਆਪਣੇ, ਨਰਮ ਬਣਨਗੇ, ਨਹੀਂ ਤਾਂ ਕੈੜੇ ਜਿਹੇ ਹੋ ਜਾਂਦੇ ਨੇ, ਵਧੀਆ ਨਹੀਂ ਬਣਦੇ ਹੈਗੇ। ਆਹ ਉੱਥੇ ਆਟਾ ਘੋਲ ਰਹੀ ਸੀਗੀ। ਇਹ ਆਟਾ ਆਪਾਂ ਨੇ ਡੋਲੂ ਦੇ ਵਿੱਚ ਪਾ ਕੇ ਗੁੰਨਣਾ, ਕਿਉਂਕਿ ਜੇ ਪਰਾਤ 'ਚ ਪਾਵਾਂਗੇ, ਪਤਲਾ ਹੁੰਦਾ ਨਾ, ਤਾਂ ਆਲੇ ਦੁਆਲੇ ਖਿੰਡੀ ਜਾਂਦਾ, ਲੋਟ ਨਹੀਂ ਆਉਂਦਾ। ਤੇ ਕਿਸੇ ਡੂੰਘੇ ਜਿਹੇ ਭਾਂਡੇ 'ਚ ਪਾ ਕੇ ਲੋਟ ਆਉਂਦਾ ਇਹ। ਆਹ ਪੁਣ ਕੇ ਉਹ ਸ਼ੱਕਰ ਵਾਲਾ ਪਾਣੀ ਜਿਹੜਾ ਉਹ ਵਿੱਚ ਪਾਉਂਦੀ ਸੀ ਇਹਦੇ। ਮੱਖੀਆਂ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਮੱਖੀਆਂ ਤੀਆਂ। ਕੁਛ ਮਿੱਠੇ ਤੇ ਆ ਜਾਂਦੀਆਂ ਨੇਗੀਆਂ ਮੱਖੀਆਂ ਜ਼ਿਆਦਾ, ਮਿੱਠੇ ਕਰਕੇ ਜ਼ਿਆਦਾ ਆਉਣ ਲੱਗ ਗਈਆਂ ਤੀਆਂ। ਤੇ ਇਹਦੇ ਵਿੱਚ ਗੱਠਾਂ ਜਿਹੀਆਂ ਪੈ ਜਾਂਦੀਆਂ ਨੇ ਆਟੇ ਦੇ ਵਿੱਚ, ਜਾਨੀ ਉਹ ਗੱਠਾਂ ਆਪਣੇ ਸਮਾਰ ਕੇ ਮਿਕਸ ਕਰ ਦੇਣੀਆਂ ਨੇ ਵਿੱਚ, ਗੱਠ ਜਿਹੀ ਕੋਈ ਰਹਿਣੀ ਨਹੀਂ ਚਾਹੀਦੀ, ਨਹੀਂ ਤਾਂ ਫਿਰ ਬਣਦੇ ਨਹੀਂ ਹੈਗੇ ਵਧੀਆ, ਟੁੱਟਣ ਲੱਗ ਜਾਂਦੇ ਨੇਗੇ। ਇਹ ਬਣਾਉਣੇ ਥੋੜ੍ਹੇ ਜਿਹੇ ਔਖੇ ਹੁੰਦੇ ਨੇ, ਜਿਹੜੇ ਆਪਾਂ ਤਵੇ 'ਤੇ ਪੂੜੇ ਬਣਾਉਣੇ, ਇਹ ਥੋੜ੍ਹੇ ਜਿਹੇ ਬਣਾਉਣੇ ਔਖੇ ਹੁੰਦੇ ਨੇ। ਜਿਹੜੇ ਦੂਜੇ ਹੁੰਦੇ ਨੇ ਉਹ ਸੌਖੇ ਹੁੰਦੇ ਨੇ, ਉਹ ਤਾਂ ਹਜੇ ਬਣ ਜਾਂਦੇ ਨੇ, ਉਹ ਤਾਂ ਹਰ ਕੋਈ ਬਣਾ ਲੈਂਦਾ ਹੈਗਾ, ਕਿਉਂਕਿ ਉਹ ਤਾਂ ਕੜਛੀ ਨਾਲ ਵਾਲਾ ਵਿੱਚ ਛੱਡੀ ਜਾਂਦਾ ਤੇਲ ਦੇ। ਆਹ ਦੇਖੋ, ਇਹਦਾ ਆਟਾ ਆਪਾਂ ਨੂੰ ਇੰਨਾ ਪਤਲਾ ਚਾਹੀਦਾ, ਜਿਵੇਂ ਆਹ ਹੁਣ ਤੁਹਾਨੂੰ ਦਿਸ ਰਿਹਾ। ਇਹ 'ਚ ਸਮਾਰ ਕੇ ਗੱਠਾਂ ਨਹੀਂ ਮਰੀਆਂ ਤੀਆਂ, ਉਹ ਗੱਠਾਂ ਮਾਰਦੀ ਤੀ ਮੰਮੀ ਮੇਰੀ। ਆਹ ਦੇਖੋ, ਹੁਣ ਪਾਊਗੀ ਉਹ। ਪਹਿਲਾਂ ਤਵੇ 'ਤੇ ਆਪਾਂ ਤੇਲ ਲਾ ਲੈਣਾ, ਸਮਾਰ ਕੇ ਤਵੇ 'ਤੇ ਤੇਲ ਲਾ ਕੇ। ਆਹ ਦੇਖੋ, ਇਹੋ ਜਿਹਾ ਆਟਾ ਚਾਹੀਦਾ, ਇੰਨਾ ਪਤਲਾ। ਹਾਂ, ਐਂ ਖੰਡਿਆ ਕੇ ਪਾ ਦੇਣਾ ਫਿਰ ਇਹ। ਫਿਰ ਆ ਤੁਸੀਂ ਕੋਈ ਗੱਤਾ ਲੈ ਲੈਣਾ ਹੈਗਾ, ਗੱਤੇ ਨਾਲ ਇਹਨੂੰ ਆਪਾਂ ਸੈੱਟ ਕਰਨਾ ਸਮਾਰ ਕੇ, ਜਿੱਥੇ ਆ ਵਿਲਣਾ ਜਿਹੀਆਂ ਰਹਿ ਗਈਆਂ ਇਹਨਾਂ ਨੂੰ ਭਰ ਦੂਗੀ। ਹਾਂ, ਕੋਈ ਗੱਤਾ ਲੈ ਲੈਣਾ ਐਵੇਂ। ਅੱਗੇ ਪਿੱਪਲ ਦੇ ਪੱਤੇ ਵੀ ਲੈ ਲੈਂਦੇ ਤੇ ਉਹ ਮੰਗਵਾਏ ਸੀ ਤੇ ਲਿਆਂਦੇ ਨਹੀਂ ਤੀ ਹਜੇ। ਪਿੱਪਲ ਦੇ ਪੱਤਿਆਂ ਨਾਲ ਵੀ ਐਂ ਫੇਰ ਕੇ ਇਹਨੂੰ ਉੱਪਰੋਂ ਲੋਟ ਕਰ ਦਿੰਦੇ, ਗੋਲ ਕਰ ਦਿੰਦੇ। ਤੇ ਹੁਣ ਇਹ ਮੰਮੀ ਨੇ ਗੱਤਾ ਲੈ ਲਿਆ ਤੀ, ਗੱਤੇ ਨਾਲ ਲੋਟ ਕਰਤੇ, ਜਾਨੀ ਉੱਪਰੋਂ ਸਮਾਰ ਕੇ ਗੋਲ ਜਿਹਾ ਕਰਤਾ, ਜਿਹੜੀਆਂ ਵੇਲਾਂ ਜਿਹੀਆਂ ਤੀ ਉਹ ਭਰਤੀਆਂ ਉਹਨਾਂ ਨੇ। ਤੇ ਇਹਦੇ ਆਲੇ ਦੁਆਲੇ ਵੀ ਤੇਲ ਲੱਗੂਗਾ ਹੁਣ।
ਆਹ ਦੇਖੋ, ਹੁਣ ਮੰਮੀ ਆਲੇ ਦੁਆਲੇ ਤੇਲ ਲਾ ਦੂਗੀ ਇਹਨਾਂ ਦੇ ਸਮਾਰ ਕੇ, ਫੇਰ ਹੀ ਇਹ ਉੱਠਦੇ ਨੇਗੇ, ਨਹੀਂ ਇਹ ਉੱਠਦੇ ਨਹੀਂ ਹੈਗੇ। ਜਦੋਂ ਆਪਾਂ ਇਹਨਾਂ ਨੂੰ ਥੱਲਣ ਲੱਗਦੇ ਹਾਂ, ਦੂਜਾ ਪਾਸਾ ਥਲਦੇ ਹਾਂ ਇਹਨਾਂ ਦਾ, ਫਿਰ ਇਹ ਨਾਲ ਜੀ ਚਿਪਕੀ ਜਾਂਦੇ ਨੇ, ਨਹੀਂ ਟੁੱਟ ਜਾਂਦੇ ਨੇ ਛੇਤੀ, ਨਹੀਂ ਇਹ ਉੱਠਦਾ ਨਹੀਂ ਹੈਗਾ ਤੇਲ ਬਿਨਾਂ। ਸਮਾਰ ਕੇ ਤੇਲ ਲਾ ਕੇ ਫਿਰ ਇਹਨੂੰ ਥੱਲਾਂਗੇ। ਆਹ ਦੇਖੋ, ਹਾਂਜੀ, ਇਕੱਠਾ ਜਿਹਾ ਹੋਣ ਲੱਗ ਜਾਂਦਾ। ਸਮਾਰ ਕੇ ਧਿਆਨ ਦੇ ਨਾਲ ਥੱਲਣੇ ਪੈਂਦੇ, ਨਹੀਂ ਤਾਂ ਇਹ ਟੁੱਟ ਕੇ ਉੱਤੇ ਹੀ ਖਿੰਡ ਜਾਣਾ। ਦੇਖ ਕਿੰਨਾ ਸੋਹਣਾ ਬਣਿਆ ਇੱਧਰਲਾ ਪਾਸਾ, ਦੇਖੋ ਇਹਦਾ ਕਿੰਨਾ ਵਧੀਆ। ਮਿੱਠੀ ਮਿੱਠੀ ਅੱਗ ਰੱਖਣੀ ਆਪਾਂ ਨੇ, ਅੱਗ ਵੀ ਨਹੀਂ ਜ਼ਿਆਦਾ ਰੱਖਣੀ ਹੈਗੀ, ਨਹੀਂ ਤਾਂ ਇਹ ਸੜ ਜਾਂਦੇ ਨੇ, ਕਿਉਂਕਿ ਪਤਲੇ ਹੁੰਦੇ ਨੇ ਨਾ। ਤੇ ਆਹ ਪਾ ਕੇ ਲੈ ਕੇ ਜਾ ਰਹੀ ਸੀ ਖਾਣ ਵਾਸਤੇ ਭਰਜਾਈ ਮੇਰੀ। ਕਹਿੰਦੀ ਸੀ, ਕਹਿੰਦੀ ਮੈਂ ਦੇ ਕੇ ਆਉਣੀ ਆ ਖਾਣ ਵਾਸਤੇ। ਉੱਧਰ ਬੈਠੇ ਸੀ ਮੇਰੇ ਭਾਈ ਹੁਣੀ। ਤੇ ਆਹ ਪੂੜੇ ਬਣਾ ਰਹੀ ਹੈ ਮੰਮੀ, ਦੇਖੋ ਕਿੰਨੇ ਵਧੀਆ ਬਣ ਰਹੇ ਨੇਗੇ। ਜਮੀ ਨਹੀਂ ਕੋਈ ਪੂੜਾ ਟੁੱਟਦਾ ਹੈਗਾ, ਨਹੀਂ ਮੇਰੇ ਤੋਂ ਤਾਂ ਟੁੱਟ ਜਾਂਦੇ ਨੇ, ਮੇਰੇ ਤੋਂ ਤਾਂ ਛੇਤੀ ਬਣਦੇ ਨਹੀਂ ਹੈਗੇ। ਇਹਨਾਂ ਦੇ ਉੱਪਰ ਵੀ ਤੇਲ ਲਾ ਦੇਣਾ। ਅੱਗੇ ਬਾਪੂ ਕਹਿੰਦਾ ਤੇਲ 'ਚ ਭਿਉਂਦਾ ਸਮਾਰ ਕੇ ਹੈ ਨਾ।
ਉਹ ਤਾਂ ਉੱਤੇ ਫੋਨ ਹੁੰਦਾ ਸੀ।
ਅੱਗੇ ਤਾਂ ਲੋਕ ਐਂ ਖਾਂਦੇ ਹੁੰਦੇ, ਉਹ ਕਹਿੰਦੇ ਚੂਰੀ ਕੁੱਟ ਕੇ ਦੁਬਾਰੇ ਉਹਨੂੰ ਫੇਰ ਤੜਕਾ ਲਾਉਂਦੇ ਹੁੰਦੇ ਤੇ ਉਹ ਤੇ ਗੱਲਾਂ ਕਰਦੇ ਸੀ ਉਹਦੀ।
ਚੂਰੀ ਕੁੱਟ ਕੇ?
ਹੋਰ, ਚੂਰੀ ਘਿਓ ਦੀ ਕੁੱਟ ਕੇ ਦੁਬਾਰੇ ਕਹਿੰਦੀ ਉਹਨੂੰ ਫੇਰ ਘਿਓ ਚ ਭੁੰਨਦੇ ਆ, ਐਂ ਕਹਿੰਦੀ ਨੁੱਚੜਦਾ ਹੁੰਦਾ ਸੀ ਘਿਓ ਐਂ ਚੂਰੀ ਚ।
ਉਹ ਜੱਖਣ ਵਾਲੀ ਭੂਆ ਕੇ ਖਾਂਦੇ ਹੁੰਦੇ ਉੱਥੇ ਫੁੱਫੜ, ਉਹ ਤਾਂ ਕੜਾਹੀ 'ਚ ਦੁੱਧ ਬਾਲ ਕੇ ਫੇਰ ਪੀਂਦਾ ਹੁੰਦਾ।
ਅੱਗੇ ਬੁੜੇ ਖਾਂਦੇ ਹੁੰਦੇ ਤੇ, ਅੱਗੇ ਬੁੜੇ ਖਾਂਦੇ ਹੁੰਦੇ ਤੇ, ਉਹ ਅੱਗੇ ਕਹਿੰਦੇ ਜਾਣਨਾ ਵੀ ਤੇ ਫਿਰ
ਜਦ ਭੂਆ ਵਿਆਹੀ ਤੇ ਕੋਈ ਹੋਰ ਨਹੀਂ ਸੀ ਕਰਦਾ, ਉਹ ਤਾਂ ਕੜਾਹੀ 'ਚ ਪਾ ਕੇ ਦੁੱਧ ਨੂੰ ਕਹਿੰਦੇ ਕਾੜ੍ਹੀ ਜਾਂਦਾ, ਕਾੜ੍ਹੀ ਜਾਂਦਾ, ਕਹਿੰਦੇ ਫੇਰ ਪੀਂਦਾ ਉਹ। ਉਹ ਇੱਕਣ ਕਰਦੇ ਹੁੰਦੇ ਤੇ ਪਹਿਲਾਂ ਤੇ।
ਨਹੀਂ, ਉਹ ਬੰਦਾ ਵਧੀਆ।
ਖਾਂਦੇ ਪੀਂਦੇ ਤੇ ਕਹਿੰਦੇ, ਤਾਂ ਪਾਪਾ ਗੱਲਾਂ ਕਰਦਾ ਹੁੰਦਾ, ਕਹਿੰਦਾ ਫੁੱਫੜ ਐ ਕਾੜ ਕਾੜ ਪੀਂਦਾ ਹੁੰਦਾ ਦੁੱਧ ਕੜਾਹੀ ਦੇ ਵਿੱਚ। ਕਹੂਗਾ ਤੋੜ ਕੇ ਲਿਆ ਤਾ ਮੈਨੂੰ।
ਤੋੜ ਕੇ ਖਾਊ। ਗਰਮ ਹੈ ਤਾਂ ਕਿਹਾ ਸੀ ਵੀ ਇੱਧਰ ਬਹਿ ਜਾ, ਬੈਠੇ ਨਹੀਂ ਹੈਗੇ, ਗਰਮ ਹੈ।
ਕਿ ਇੱਧਰ ਬਹਿ ਜਾ, ਹੋਰ ਇੱਧਰ ਵਧੀਆ ਠੰਡ ਹੈਗੀ।
ਉੱਥੇ ਬਾਲੀ ਬੈਠਾ ਹੋਊ ਪਹਿਲਾਂ।
ਹੁਣ ਤਾਂ ਕਹਿੰਦਾ ਹੁਣੇ। ਉਹ ਖਾਂਦਾ ਨਹੀਂ ਐ ਚੀਜ਼ ਛੇਤੀ।
ਬਿੰਦ ਕੁੰਡੇ ਦੰਦੇ ਕਾਹਲੀ ਜਾਂਦੀ ਹੈ।
ਟਾਈਮ ਤੇ ਉਹਨੂੰ ਐ ਹੁੰਦਾ ਵੀ ਹੁਣ ਰੋਟੀ ਖਾ ਕੇ ਆਏ।
ਹੁਣ ਫਿਰ ਕੀ ਖਾਧਾ ਜਾਊਗਾ? ਮੈਂ ਕਹਿੰਦੀ ਮੈਂ 12 ਕੁ ਵਜੇ, 1 ਵਜੇ ਦੇ ਦਾਂਗੀ। ਠੀਕ ਹੋਈ ਪਈ। ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ।
ਓਏ, ਸਤਿ ਸ੍ਰੀ ਅਕਾਲ।
ਹਾਂਜੀ, ਜੇ ਤੁਹਾਨੂੰ ਸਾਡੇ ਵੀਡੀਓ ਦੇਖਣੀਆਂ ਵਧੀਆ ਲੱਗਦੀਆਂ ਨੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਸਾਡੀ ਸਪੋਰਟ ਕਰੋ ਵੱਧ ਤੋਂ ਵੱਧ ਤੇ ਅਸੀਂ ਅੱਗੇ ਤੋਂ ਹੋਰ ਵੀਡੀਓ ਵੀ ਬਣਾ ਕੇ ਪਾ ਸਕੀਏ।